ਆਪਣੇ ਬੱਚਿਆਂ ਕੀ ਅੱਗੇ ਨਸਲ ਨੂੰ ਦੇਖਦੇ ਹੋਏ ਆਪਣੇ ਹੱਕਾਂ ਕੇ ਵਾਸਤੇ ਸਾਨੂੰ ਕੁਰਬਾਨੀ ਵੀ ਕਰਨੀ ਪਏ, ਅਸੀਂ ਜ਼ਰੂਰ ਕਰਾਂਗੇ। ਜੇ ਤੁਸੀਂ ਕਹੋਗੇ ਵੀ ਇਸ ਤਰ੍ਹਾਂ ਚਲੇ ਜਾਣਗੇ ਲਾਰਾ ਲਾ ਕੇ, ਨਹੀਂ ਜਾਂਦੇ ਜੀ। ਭਾਵੇਂ ਸਾਲ ਨਿਕਲ ਜੇ, 2 ਸਾਲ ਨਿਕਲ ਜਾਣ, ਮਸਲਾ ਜਿੱਤ ਕੇ ਲਿਖਾ ਕੇ ਲੈ ਕੇ ਜਾਵਾਂਗੇ। ਤੁਸੀਂ ਆਪਣੇ ਘਰਾਂ ਨੂੰ ਜਾਓ। ਅਸੀਂ ਪ੍ਰਧਾਨ ਮੰਤਰੀ ਜੀ ਦਾ ਵਿਸ਼ਵਾਸ ਮੰਨ ਗਏ ਵੀ ਹਾਂ ਜੀ, ਦੇਸ਼ ਕੇ ਮੇਨ ਲੀਡਰ ਹੈ। ਹੁਣ ਕਿਸਾਨਾਂ ਨੇ ਜਾਂਚਿਆ ਵੀ ਮਹੀਨਾ, 2 ਮਹੀਨਾ, 6 ਮਹੀਨੇ, 8 ਮਹੀਨੇ, ਹੁਣ 2 ਸਾਲ ਮਗਰੋਂ ਅਸੀਂ ਫੇਰ ਆਪਣੀ ਜੋ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਡਿਮਾਂਡਾਂ, ਉਹਨਾਂ ਨੂੰ ਹਾਸਲ ਕਰਨ ਵਾਸਤੇ, ਲਾਗੂ ਕਰਾਉਣ ਵਾਸਤੇ ਫੇਰ ਅਸੀਂ ਆਪਣੇ ਪਰਿਵਾਰ ਸਮੇਤ ਦਿੱਲੀ ਨੂੰ ਚੱਲੇ। ਅਸੀਂ ਤਾਂ ਡਿਮਾਂਡਾਂ ਤਾਂ ਮੰਗੀਆਂ ਹੋਈਆਂ, ਜਿਹੜੀਆਂ ਮੰਨੀਆਂ ਹੋਈਆਂ ਨੇ, ਉਹ ਡਿਮਾਂਡਾਂ ਅਸੀਂ ਉਹੀ ਚੀਜ਼ਾਂ ਲੈਣਾ ਚਾਹੁੰਦੇ ਹਾਂ, ਉਸ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ। MSP ਹੈ, ਹੋਰ ਕਿਸਾਨ ਤੇ ਕਰਜ਼ਾ ਮਾਫੀ ਹੈ, ਉਹ ਚੀਜ਼ਾਂ ਦੇ ਵਿੱਚ ਅਸੀਂ ਕਰ ਦੋ, ਅਸੀਂ ਆਪਣੇ ਘਰ ਨੂੰ ਚਲੇ ਜਾਵਾਂਗੇ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਕਿਸਾਨੀ ਧਰਨੇ ਦੇ ਉੱਤੇ ਖੜ੍ਹੇ ਹਾਂ ਤੇ ਇੱਥੇ ਬਾਬਾ ਜੀ ਨੇ ਜਿਹੜੇ ਲੰਗਰ ਚਲਾ ਰਹੇ ਨੇ ਤੇ ਇੱਥੇ ਲੰਗਰਾਂ ਦੀ ਕੋਈ ਘਾਟ ਨਹੀਂ ਹੈ, ਹਰ ਚੀਜ਼ ਅਟੁੱਟ ਵਰਤ ਰਹੀ ਹੈ। ਤੇ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਜਿਹੜਾ ਸੈਂਟਰ ਗਵਰਨਮੈਂਟ ਨੇ 2 ਸਾਲ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਕਿਸਾਨਾਂ ਨਾਲ ਬੈਠ ਕੇ ਆਪਣਾ ਸਮਝੌਤਾ ਕਰਿਆ ਸੀਗਾ, ਵਿਸ਼ਵਾਸ ਦਵਾਇਆ ਸੀਗਾ ਵੀ ਅਸੀਂ ਤੁਹਾਡੀਆਂ ਮੰਗਾਂ ਪ੍ਰਵਾਨ ਕਰ ਲਈਆਂ, ਤੁਸੀਂ ਆਪਣੇ ਘਰਾਂ ਨੂੰ ਜਾਓ। ਅਸੀਂ ਪ੍ਰਧਾਨ ਮੰਤਰੀ ਜੀ ਦਾ ਵਿਸ਼ਵਾਸ ਮੰਨ ਗਏ ਵੀ ਹਾਂ ਜੀ, ਦੇਸ਼ ਕੇ ਮੇਨ ਲੀਡਰ ਹੈ, ਸਾਨੂੰ ਘਰਾਂ ਨੂੰ ਭੇਜਿਆ। ਲੇਕਿਨ 2 ਸਾਲ ਦੇ ਵਿੱਚ ਉਹਨਾਂ ਨੇ ਸਾਨੂੰ ਲਾਰਾ ਹੀ ਲਾ ਕੇ ਰੱਖਿਆ, ਜਿਸ ਨੂੰ ਦੇਖਦੇ ਹੋਏ ਹੁਣ ਕਿਸਾਨਾਂ ਨੇ ਜਾਂਚਿਆ ਵੀ ਮਹੀਨਾ, 2 ਮਹੀਨਾ, 6 ਮਹੀਨੇ, 8 ਮਹੀਨੇ, ਹੁਣ 2 ਸਾਲ ਮਗਰੋਂ ਅਸੀਂ ਫੇਰ ਆਪਣੀ ਜੋ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਡਿਮਾਂਡਾਂ, ਉਹਨਾਂ ਨੂੰ ਹਾਸਲ ਕਰਨ ਵਾਸਤੇ, ਲਾਗੂ ਕਰਾਉਣ ਵਾਸਤੇ ਫੇਰ ਅਸੀਂ ਆਪਣੇ ਪਰਿਵਾਰ ਸਮੇਤ ਦਿੱਲੀ ਨੂੰ ਚੱਲੇ ਹਾਂ। ਸਾਡਾ ਕੋਈ ਮਤਲਬ ਪਰਿਵਾਰ ਦੇ ਵਿੱਚੋਂ ਆਪਣਾ ਕੰਮਕਾਰ ਬੱਚੇ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਮਜਬੂਰੀ ਕੇ ਵੱਸ ਪੈ ਕੇ ਅਸੀਂ ਸ਼ਾਂਤਮਈ ਢੰਗ ਨਾਲ ਕਰਾਂਗੇ। ਸਾਡੇ ਤੇ ਵਰਤ ਕੇ ਵਧੀਕੀਆਂ ਹੋ ਰਹੀਆਂ, ਪਰ ਉਹਨਾਂ ਨੂੰ ਸਹਿਣ ਕਰਦੇ ਹੋਏ ਸਾਡੇ ਲੀਡਰ ਸਾਹਿਬਾਨਾਂ ਨੇ ਸਾਨੂੰ ਇਹ ਗੱਲ ਆਖੀ ਹੈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ, ਕੰਟਰੋਲ ਦੇ ਵਿੱਚ ਰੱਖਣਾ ਔਰ ਕਿਸੇ ਦੇ ਨਾਲ ਕੋਈ ਗਲਤ ਹਰਕਤ ਨਹੀਂ ਕਰਨੀ। ਸਾਡਾ ਪੂਰਾ ਭਰੋਸਾ ਹੈ, 6 ਮਹੀਨੇ, ਸਾਲ, 2 ਸਾਲ ਬੈਠੇ, ਅਸੀਂ ਜਿੱਤ ਹਾਸਲ ਕਰਕੇ ਲਿਖਾ ਕੇ ਲੈ ਕੇ ਆਵਾਂਗੇ। ਇਸ ਤਰ੍ਹਾਂ ਅਸੀਂ ਵਾਪਸ ਨਹੀਂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਹੁਣ ਮੀਟਿੰਗ ਮਤਲਬ ਰੱਖੀ ਸੀ ਜੀ, ਉਹਦਾ ਕੀ ਨਤੀਜਾ ਨਿਕਲਿਆ?
ਜਿੰਦਾਬਾਦ। ਉਹਦਾ ਸਾਡੇ ਲੀਡਰ ਸਾਹਿਬਾਨਾਂ ਨੇ ਦੱਸਿਆ ਵੀ ਕੁਛ ਥੋੜ੍ਹੇ ਬਹੁਤੇ ਡਿਮਾਂਡ ਦੇ ਵਿੱਚ ਕਰਦੇ, ਪਰ ਉਸ ਨੂੰ ਟਾਈਮ ਨੂੰ ਕਰ ਰਹੇ ਹਾਂ ਤਾਂ ਕਿ ਲੋਕ ਦਾ ਦਿਲ ਟੁੱਟ ਜੇ ਵੀ ਖਾਨੀ ਲੀਡਰ ਕੰਮ ਨਹੀਂ ਕਰਦੇ।
ਅਸੀਂ ਤਾਂ ਡਿਮਾਂਡਾਂ ਤਾਂ ਮੰਗੀਆਂ ਹੋਈਆਂ, ਜਿਹੜੀਆਂ ਮੰਨੀਆਂ ਹੋਈਆਂ ਨੇ, ਉਹ ਡਿਮਾਂਡਾਂ ਅਸੀਂ ਉਹੀ ਚੀਜ਼ਾਂ ਲੈਣਾ ਚਾਹੁੰਦੇ ਹਾਂ, ਉਸ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ। MSP ਹੈ, ਹੋਰ ਕਿਸਾਨ ਤੇ ਕਰਜ਼ਾ ਮਾਫੀ ਹੈ, ਉਹ ਚੀਜ਼ਾਂ ਦੇ ਵਿੱਚ ਅਸੀਂ ਕਰ ਦੋ, ਅਸੀਂ ਆਪਣੇ ਘਰ ਨੂੰ ਚਲੇ ਜਾਵਾਂਗੇ। ਪਰ ਸਾਡਾ ਕਿਸੇ ਵੀ ਕਿਸਾਨ ਦਾ ਹੁਣ ਉਹ ਨਹੀਂ ਹੈ ਵੀ ਹੁੱਲੜਬਾਜੀ ਵਾਲਾ ਕੰਮ। ਅਸੀਂ ਸ਼ਾਂਤਮਈ ਢੰਗ ਨਾਲ ਆਪਣੇ ਪੇਟ ਨੂੰ, ਆਪਣੇ ਬੱਚਿਆਂ ਦੀ ਅੱਗੇ ਨਸਲ ਨੂੰ ਦੇਖਦੇ ਹੋਏ, ਆਪਣੇ ਹੱਕਾਂ ਦੇ ਵਾਸਤੇ ਸਾਨੂੰ ਕੁਰਬਾਨੀ ਵੀ ਕਰਨੀ ਪਏ, ਅਸੀਂ ਜ਼ਰੂਰ ਕਰਾਂਗੇ।
ਇਹ ਜਿਹੜੀ ਪਹਿਲਾਂ ਗੋਲਾਬਾਰੀ ਹੋ ਰਹੀ ਸੀ ਬਾਪੂ ਜੀ, ਅੱਜ ਬੰਦ ਹੈ ਜੀ? ਉਹ ਕੱਲ੍ਹ ਵੀ ਬੰਦ ਸੀ।
ਉਹ ਉਹਨਾਂ ਨੇ ਦੋਨੋਂ ਪਾਸੇ ਤੇ ਲੀਡਰ ਸਾਹਿਬਾਨਾਂ ਨੇ ਵਿਸ਼ਵਾਸ ਦਵਾਇਆ ਕਿ ਐਤਵਾਰ ਨੂੰ ਸ਼ਾਮ ਨੂੰ ਫੇਰ ਮੀਟਿੰਗ ਹੈ ਕਿ ਇਸਕਾ ਮਸਲਾ ਹੀ ਜਿਹੜਾ ਹੱਲ ਉਹ ਨਿਕਲਣਾ, ਹੱਲ ਉਹ ਮੀਟਿੰਗ ਕੇ ਜ਼ਰੀਏ ਨਿਕਲਣਾ ਜੀ, ਠੀਕ ਹੈ।
ਹਾਂਜੀ,
ਨਹੀਂ ਜੀ, ਜੇ ਤੁਸੀਂ ਕਹੋਗੇ ਵੀ ਇਸ ਤਰ੍ਹਾਂ ਚਲੇ ਜਾਣਗੇ ਲਾਰਾ ਲਾ ਕੇ, ਨਹੀਂ ਜਾਂਦੇ ਜੀ। ਭਾਵੇਂ ਸਾਲ ਨਿਕਲ ਜੇ, 2 ਸਾਲ ਨਿਕਲ ਜਾਣ, ਮਸਲਾ ਜਿੱਤ ਕੇ ਲਿਖਾ ਕੇ ਲੈ ਕੇ ਜਾਵਾਂਗੇ ਜੀ। ਇਸ ਤਰ੍ਹਾਂ ਜਾਣ ਦਾ ਕੋਈ ਜਾਣਦਾ ਨਹੀਂ ਜੀ, ਕੋਈ ਵੀ ਬੰਦਾ ਨਹੀਂ ਜਾਏਗਾ ਇਸ ਤਰ੍ਹਾਂ ਵਾਪਸ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਪਹਿਲਾਂ 13 ਮਹੀਨੇ ਬੀਤ ਗਏ ਸੀ ਤੇ ਹੁਣ ਦੁਬਾਰਾ ਫੇਰ ਕਿਸਾਨ ਆ ਕੇ ਇੱਥੇ ਬੈਠ ਗਏ ਨੇ ਤੇ ਦਿੱਲੀ ਜਾ ਕੇ ਰਹਿਣਗੇ, ਕਿਉਂਕਿ ਇਹ ਜਿਹੜੀ ਕੌਮ ਹੈ ਇਹ ਹਾਰਨੇ ਵਾਲੀ ਨਹੀਂ ਹੈਗੀ। ਜੇ ਇਹਨਾਂ ਨੂੰ ਮਤਲਬ ਚੈਲੰਜ ਕਰਦੇ ਨੇ ਤਾਂ ਇਹ ਚੈਲੰਜ ਪੂਰਾ ਕਰਨੇ ਵਾਲੀ ਕੌਮ ਹੈ।